ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੰਨਿਆ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਦਾ ਆਯੋਜਨ ਕਰਵਾਇਆ ਗਿਆ। ਇਸ ਸਮਾਰੋਹ ਦੇ ਦੌਰਾਨ ਪ੍ਰਿੰਸੀਪਲ ਮਨਜਿੰਦਰ ਕੌਰ ਬਸੀ ਨੇ ਸਾਲਾਨਾ ਰਿਪੋਰਟ ਪੜ੍ਹਦਿਆਂ ਸਕੂਲ ਦੀਆਂ ਪ੍ਰਾਪਤੀਆਂ ਦੇ ਸੰਬੰਧੀ ਜਾਣੂ ਕਰਵਾਇਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਪੀਐਮ ਸ਼੍ਰੀ ਸਕੀਮ ਦੇ ਤਹਿਤ 236 ਸਕੂਲ ਨੇ। ਉਹਨਾਂ ਕਿਹਾ ਕਿ ਮਾਣ ਦੀ ਗੱਲ ਹੈ ਕਿ ਸਾਡਾ ਸਕੂਲ ਵੀ ਇਹਨਾਂ ਦੇ ਵਿੱਚੋਂ ਇੱਕ ਹੈ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ। ਨਾਲ ਹੀ ਇਸ ਪ੍ਰੋਗਰਾਮ ਦੇ ਦੌਰਾਨ ਸਕੂਲੀ ਬੱਚਿਆਂ ਦੇ ਵੱਲੋਂ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਸਮਾਗਮ ਦੌਰਾਨ ਸਮੂਹ ਮਹਿਮਾਨਾਂ ਦੇ ਵੱਲੋਂ ਪੜ੍ਹਾਈ ਅਤੇ ਖੇਡਾਂ ਦੇ ਖੇਤਰ ਦੇ ਵਿੱਚ ਚੰਗੀਆਂ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸਟੇਜ ਦੀ ਭੂਮਿਕਾ ਅਧਿਆਪਕਾ ਪ੍ਰਵੀਨ ਕੁਮਾਰੀ ਨੇ ਬਖੂਬੀ ਨਿਭਾਈ। ਇਸ ਮੌਕੇ ਤੇ ਲੈਕਚਰਰ ਸੁਸ਼ੀਲ ਬਾਂਸਲ, ਰਿਪਤਮਨ, ਰੀਟਾ, ਜੋਤੀ, ਕਿਰਨ ਤੋਂ ਇਲਾਵਾ ਹੋਰ ਸਟਾਫ ਮੌਜੂਦ ਰਿਹਾ।
ਪੂਰੇ ਪਿਛਲੇ ਸਾਲ ਦੇ ਵਿੱਚ ਜੋ ਵੀ ਅਸੀਂ ਕਾਰਵਾਈਆਂ ਕੀਤੀਆਂ, ਜੋ ਵੀ ਅਸੀਂ ਗਤੀਵਿਧੀਆਂ ਕੀਤੀਆਂ, ਵਿਭਾਗ ਦੇ ਵੱਲੋਂ ਸਾਨੂੰ ਅਲੱਗ-ਅਲੱਗ ਆਉਂਦੀਆਂ ਨੇ, ਉਹਨਾਂ ਦੇ ਵਿੱਚ ਸਾਡੀਆਂ ਕੀ ਪ੍ਰਾਪਤੀਆਂ ਸੀ ਤੇ ਇਹ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਇਹ ਸਾਰੀ ਆਪਣੀ ਕਮਿਊਨਿਟੀ ਦੇ ਨਾਲ ਸ਼ੇਅਰ ਕਰੀਏ, ਕਿਉਂਕਿ ਇਹ ਸਾਡੀ ਮੁੱਢਲੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਸੈਲੀਬ੍ਰੇਟ ਕਰੀਏ।
ਜਿਹੜੇ ਸਕੂਲ ਪੀਐਮ ਦੇ ਅੰਡਰ ਜਿਹੜੇ ਸਕੂਲ ਆਏ ਨੇ, ਟੋਟਲ ਕਿੰਨੇ ਸਕੂਲ ਨੇ ਤੇ ਆਪਣੇ ਸਮਾਣੇ ਵਿੱਚ?
ਟੋਟਲ ਪੰਜਾਬ ਦੇ 233 ਸਕੂਲ ਹੈ, ਇਕੱਲੇ ਪਟਿਆਲਾ ਜ਼ਿਲ੍ਹੇ ਦੇ 17 ਸਕੂਲ ਹੈ ਤੇ ਉਹਨਾਂ ਸਕੂਲਾਂ ਦੇ ਵਿੱਚੋਂ ਸਾਡਾ ਸਕੂਲ ਵੀ ਹੈ।
ਠੀਕ ਹੈ। ਤੇ ਅੱਜ ਦੇ ਜਿਹੜੇ ਸਾਡੇ, ਮਤਲਬ ਤੁਸੀਂ ਕੋਈ, ਮਤਲਬ ਜਿਹੜੇ ਅੱਜ ਦੇ ਮੁੱਖ ਮਹਿਮਾਨ ਹੈ, ਉਹਨਾਂ ਨੂੰ ਕੋਈ ਸਕੂਲ ਲਈ ਕੋਈ ਹੋਰ ਕੋਈ ਆਪਾਂ ਨੇ ਡਿਮਾਂਡ ਕੀਤੀ?
ਹਾਂਜੀ, ਅਸੀਂ ਸਕੂਲ ਦੇ ਵਾਸਤੇ ਹਮੇਸ਼ਾ ਹੀ ਉਹਨਾਂ ਨੂੰ ਹੀ ਗੁਹਾਰ ਲਾਉਂਦੇ ਹਾਂ ਵੀ ਜਿਹੜੀ ਵੀ ਸਾਡੇ ਸਕੂਲ ਦੀ ਤਰੱਕੀ ਹੈ, ਦੇਖੋ, ਜਦ ਤੱਕ ਕਮਿਊਨਿਟੀ ਨਾਲ ਨਹੀਂ ਜੁੜਦੀ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸੋ ਸਾਡੀ ਤਾਂ ਖੁਸ਼ਕਿਸਮਤੀ ਹੈ ਕਿ ਸਾਡੇ ਜਿਹੜੇ ਆਪਣੇ ਐਮਐਲਏ ਸਾਹਿਬ ਨੇ, ਉਹ ਫਾਰਮਰ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਨੇ ਤੇ ਉਹ ਸਕੂਲ ਵਾਸਤੇ ਬਹੁਤ ਕੁਝ ਕਰ ਸਕਦੇ ਆ। ਤੇ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਇਹੀ ਅਰਦਾਸ ਕੀਤੀ ਹੈ, ਰੱਬ ਅੱਗੇ ਵੀ ਅਰਦਾਸ ਕੀਤੀ ਹੈ ਤੇ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਔਰ ਹਮੇਸ਼ਾ ਸਾਡੇ ਨਾਲ ਖੜਦੇ ਵੀ। ਅਸੀਂ ਇਹਨਾਂ ਲਈ ਉਹਨਾਂ ਦੇ ਧੰਨਵਾਦੀ ਵੀ ਰਹਿੰਦੇ ਹਾਂ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਕੂਲ ਪ੍ਰੋਗਰਾਮ ਰੱਖਿਆ ਸਾਲਾਨਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਨਮਸਕਾਰ ਸਾਰਿਆਂ ਨੂੰ। ਮੈਂ ਦੱਸਣਾ ਚਾਹੂੰਗਾ ਬੜੇ ਖੁਸ਼ ਹੋ ਕੇ ਕਿ ਜੋ ਸਾਡਾ ਸਰਕਾਰੀ ਕੰਨਿਆ ਸਕੂਲ ਸਮਾਣਾ ਸੀ, ਉਹ ਕੇਂਦਰ ਸਰਕਾਰ ਦੇ ਅੰਡਰ ਹੋਣ ਕਰਕੇ ਪੀਐਮ ਸ਼੍ਰੀ ਗੌਰਮੈਂਟ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਸਮਾਣਾ ਹੋ ਚੁੱਕਿਆ ਹੈ। ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਅਨੁਦਾਨ ਰਾਸ਼ੀ ਪ੍ਰਾਪਤ ਹੋ ਰਹੀ ਹੈ, ਜਿਸ ਨਾਲ ਬੱਚਿਆਂ ਦਾ ਅਸੀਂ ਵੱਧ ਤੋਂ ਵੱਧ ਵਿਕਾਸ ਕਰ ਸਕਦੇ ਹਾਂ, ਹਰ ਤਰ੍ਹਾਂ ਦੀ ਸੁੱਖ ਸੁਵਿਧਾ, ਹਰ ਤਰ੍ਹਾਂ ਗਿਆਨ ਦੇ ਸਕਦੇ ਹਾਂ। ਸੋ ਜੋ ਗਰਲ ਸਕੂਲ ਸਾਡੀ ਪਹਿਲੀ ਦਿੱਖ ਸੀ, ਉਹ ਬਹੁਤ ਵਧੀਆ ਦਿੱਖ ਹੋਣ ਵਾਲੀ ਹੈ। ਬੱਚਿਆਂ ਨੂੰ ਹਰ ਤਰ੍ਹਾਂ ਦੀ, ਉਹ ਚਾਹੇ ਸਿੱਖਿਅਕ ਹੈ, ਉਹ ਚਾਹੇ ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਹੈ, ਖੇਡਾਂ ਸੰਬੰਧੀ, ਸੰਗੀਤ ਸੰਬੰਧੀ, ਕਲਚਰ ਸੰਬੰਧੀ, ਸਮਾਜਿਕ, ਹਰ ਤਰ੍ਹਾਂ ਦੀ ਉਹਨਾਂ ਨੂੰ ਸਿੱਖਿਆ ਦਿੱਤੀ ਜਾਏਗੀ। ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਪੀਐਮ ਸ਼੍ਰੀ ਦੇ ਵਿੱਚ ਆਇਆ ਔਰ ਉਸੇ ਲੜੀ ਦੇ ਤਹਿਤ ਅੱਜ ਸਾਡੇ ਸਕੂਲ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਹੈ, ਪਿੱਛੇ ਦੇਖ ਸਕਦੇ ਹੋ। ਔਰ ਦੂਸਰਾ, ਅੱਜ ਸਰਕਾਰ ਨੇ ਮੈਗਾ ਮਾਪੇ ਅਧਿਆਪਕ ਮਿਲਣੀ, ਸਾਲਾਨਾ ਰਿਜ਼ਲਟ ਬੱਚਿਆਂ ਨੂੰ, ਮਾਤਾ ਪਿਤਾ ਨੂੰ ਦੱਸਿਆ ਜਾਣਾ ਹੈ। ਸੋ ਆਪ ਸਭ ਦੇਖ ਸਕਦੇ ਹੋ, ਮੇਲਾ ਲੱਗਿਆ ਹੋਇਆ ਕੰਨਿਆ ਸਕੂਲ ਦੇ ਵਿੱਚ।
ਸਾਲਾਨਾ ਸਮਾਰੋਹ ਪਲੱਸ ਮੈਗਾ ਮਾਪੇ ਦਾ ਮਿਲਣੀ, 11 ਵਜੇ ਤੋਂ ਬਾਅਦ ਬੋਰਡ ਦੀ ਪ੍ਰੀਖਿਆ ਵੀ ਹੋਈ ਜਾਏਗੀ। ਸੋ ਇੰਨਾ ਵੱਡਾ ਓਕੇਜ਼ਨ, ਸਾਰੇ ਪਾਸੇ ਉਤਸ਼ਾਹ ਹੀ ਉਤਸ਼ਾਹ ਹੈ। ਬਹੁਤ ਬਹੁਤ ਧੰਨਵਾਦ।
ਗੁਰੀ, ਗੁਰੀ ਵੜੈਚ।
ਗੁਰੀ।
ਹਾਂਜੀ।
ਗੁਰੀ, ਸਾਲਾਨਾ ਪ੍ਰੋਗਰਾਮ ਹੈ ਸਕੂਲ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਇਹ ਕਹਿਣਾ ਚਾਹਾਂਗਾ, ਮੈਂ ਕਹਿਣਾ ਚਾਹਾਂਗਾ ਕਿ ਬਹੁਤ ਵਧੀਆ ਇਹ ਪ੍ਰੋਗਰਾਮ ਕੀਤਾ ਹੈ ਸਾਡੇ ਸਕੂਲ ਦੇ ਮੈਮ ਪ੍ਰਿੰਸੀਪਲ ਨੇ, ਕਿ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਇਹ ਕਰਕੇ ਵੀ ਸਾਡੇ ਸਕੂਲ ਹੋਰ ਤਰੱਕੀ ਵੱਲ ਵੱਧ ਰਿਹਾ ਹੈ। ਸਾਨੂੰ ਦਿਲੋਂ ਖੁਸ਼ੀ ਹੋ ਰਹੀ ਹੈ ਵੀ ਅਸੀਂ ਇਸ ਵਿੱਚ ਭਾਗ ਲਿਆ ਤੇ ਇਸ ਵਿੱਚ ਹਿੱਸਾ ਲੈ ਕੇ ਅੱਗੇ ਅੱਗੇ ਵੱਧ ਰਹੇ ਹਾਂ।
ਮੇਰਾ ਨਾਮ ਮਹਿਕ ਕੌਰ ਹੈ, ਪਲੱਸ 1 ਬੀ ਕਲਾਸ ਦੀ ਵਿਦਿਆਰਥਣ ਹਾਂ।
ਮੈਂ ਕੋਰ ਦਾ ਸਾਲਾਨਾ ਪ੍ਰੋਗਰਾਮ ਕਰ ਸਕੂਲ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਵਧੀਆ ਸਕੂਲ ਹੈ ਤੇ ਪ੍ਰੋਗਰਾਮ ਵੀ ਬਹੁਤ ਵਧੀਆ ਹੋ ਰਿਹਾ ਇੱਥੇ, ਸਾਲਾਨਾ ਪ੍ਰੋਗਰਾਮ।
ਕੀ ਕੁਛ ਤੁਹਾਨੂੰ ਦੇਖਣ ਨੂੰ ਮਿਲਿਆ ਅੱਜ ਉਰੇ?
ਇੱਥੇ ਜੀ ਕਲਚਰਲ ਐਕਟੀਵਿਟੀਜ਼ ਜਿਹੜੀ ਪੂਰੇ ਸਾਲ 'ਚ ਹੁੰਦੀਆਂ ਨੇ, ਖੇਡਾਂ ਸੰਬੰਧੀ ਐਕਟੀਵਿਟੀਜ਼ ਤੇ ਮਤਲਬ ਸਾਲਾਨਾ ਉਹ ਪ੍ਰੋਗਰਾਮ ਦੇਖਣ ਨੂੰ ਮਿਲ ਰਿਹਾ ਹੈਗਾ।
ਸਫਾਈ ਅਭਿਆਨ ਵੀ ਹੈ ਕੋਈ?
ਹਾਂਜੀ, ਹੈਗਾ ਜੀ ਵਿੱਚ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।